ਮੌਜੂਦ ਹੋ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸੋ। ਘਰਾਂ ਦੇ ਵਿੱਚੋਂ ਨਿਕਲਣ ਤੋਂ ਪਹਿਲਾਂ ਸਾਵਧਾਨ ਹੋ ਜਾਓ ਤੇ ਇਸ ਅਪਡੇਟ ਨੂੰ ਸੁਣੋ, ਕਿਉਂਕਿ ਦਸੰਬਰ ਦੇ ਮਹੀਨੇ ਜਿਹੜੇ ਵੀ ਦਿਨ ਰਹਿ ਗਏ ਨੇ ਉਸ ਦੀ ਮੌਸਮ ਵਿਭਾਗ ਨੇ ਪੂਰੀ ਅਲਰਟ ਜੋ ਹੈ ਜਾਰੀ ਕੀਤਾ, ਅਪਡੇਟ ਸ਼ੇਅਰ ਕੀਤੀ ਹੈ ਸਾਡੇ ਨਾਲ। ਗਲਤੀ ਨਾਲ ਵੀ ਕਿਤੇ ਘੁੰਮਣ ਜਾਣ ਦਾ ਪਲਾਨ ਨਾ ਹੀ ਬਣਾਓ ਤੇ ਚੰਗਾ ਹੈ, ਕਿਉਂਕਿ ਜੋ ਹੈ ਧੁੰਦ ਦੇ ਕਾਰਨ ਲਗਾਤਾਰ ਐਕਸੀਡੈਂਟ ਵੱਧਦੇ ਜਾ ਰਹੇ ਨੇ। ਜਿਵੇਂ ਕਿ Daily Post Punjabi ਦੇ ਉੱਤੇ ਥੋੜ੍ਹੀ ਦੇਰ ਪਹਿਲਾਂ ਵੀ ਇੱਕ ਅਪਡੇਟ ਸਾਂਝੀ ਕੀਤੀ ਗਈ ਸੀ, ਜੋ ਕਿ ਭਿਆਨਕ ਐਕਸੀਡੈਂਟ ਹੋਇਆ ਸੀਗਾ, ਹਾਦਸਾ ਵਾਪਰਿਆ ਸੀ ਗੱਡੀਆਂ ਦਾ ਤੇ ਟਰੱਕ ਜੋ ਨੇ ਪੂਰੇ ਤਰੀਕੇ ਦੇ ਨਾਲ ਨੁਕਸਾਨੇ ਗਏ ਸੀ। ਤਾਂ ਆਪਣੀ ਜਾਨ ਦੀ ਪਰਵਾਹ ਕਰਦੇ ਹੋਏ ਇਸ ਖਬਰ ਨੂੰ ਧਿਆਨ ਦੇ ਨਾਲ ਸੁਣੋ ਤੇ ਆਪਣੇ ਘਰ ਰਹਿਣਾ ਹੀ ਚੰਗਾ ਹੈਗਾ। ਤੇ ਜਿੱਥੇ ਵੀ ਅਗਰ ਤੁਸੀਂ ਜਾਂਦੇ ਹੋ, ਆਪਣੀ ਸੁਰੱਖਿਆ ਪੂਰਾ ਕਰਕੇ ਜਾਓ, ਕਿਉਂਕਿ ਰਸਤੇ ਦੇ ਵਿੱਚ ਧੁੰਦ ਬਹੁਤ ਵੱਧ ਚੁੱਕੀ ਹੋਈ ਹੈ। ਪੰਜਾਬ ਦੇ ਵਿੱਚ ਕਿਹੜੇ ਇਲਾਕੇ 'ਚ ਤੁਸੀਂ ਮੌਜੂਦ ਹੋ, ਕਿਸ ਤਰੀਕੇ ਦਾ ਮੌਸਮ ਹੈ, ਉਹ ਵੀ ਸਾਨੂੰ ਦੱਸੋ। ਮੌਸਮ ਵਿਭਾਗ ਨੇ ਸੂਬੇ ਦੇ ਵਿੱਚ ਲਗਾਤਾਰ ਪੈ ਰਹੀ ਸੰਘਣੀ ਧੁੰਦ ਦੇ ਕਰਕੇ ਅਗਲੇ 3 ਦਿਨਾਂ ਦੇ ਲਈ ਅਲਰਟ ਜਾਰੀ ਕੀਤਾ ਹੈ। ਮੌਸਮ ਵਿਗਿਆਨੀਆਂ ਨੇ ਅੱਜ ਸੰਘਣੀ ਧੁੰਦ ਪੈਣ ਦੀ ਪੇਸ਼ਨਗੋਈ ਕਰਦਿਆਂ, ਯਾਨੀ ਕਿ ਜਾਣਕਾਰੀ ਦਿੰਦਿਆਂ Red Alert ਵੀ ਜਾਰੀ ਕੀਤਾ। ਇਸ ਤੋਂ ਇਲਾਵਾ 28, 29, 30 ਦਸੰਬਰ ਨੂੰ ਸੰਘਣੀ ਧੁੰਦ ਪੈਣ ਸੰਬੰਧੀ ਯੈਲੋ ਅਲਰਟ ਜਾਰੀ ਕੀਤਾ ਗਿਆ। ਹਾਲਾਂਕਿ ਮੌਸਮ ਵਿਗਿਆਨੀਆਂ ਦਾ ਕਹਿਣਾ ਹੈ ਕਿ ਅਗਲੇ 3-4 ਦਿਨ ਘੱਟੋ ਘੱਟ ਤਾਪਮਾਨ ਵਿੱਚ ਕੋਈ ਬਹੁਤਾ ਬਦਲਾਅ ਤਾਂ ਨਹੀਂ ਹੋਵੇਗਾ। ਮੌਸਮ ਵਿਭਾਗ ਤੋਂ ਜੋ ਹੈ ਮਿਲੀ ਜਾਣਕਾਰੀ ਦੇ ਅਨੁਸਾਰ ਦੱਸਣਾ ਚਾਹੁੰਦੇ ਹਾਂ ਕਿ ਮੰਗਲਵਾਰ ਨੂੰ ਚੰਡੀਗੜ੍ਹ ਦੇ ਵਿੱਚ ਘੱਟੋ ਘੱਟ ਤਾਪਮਾਨ 8 ਡਿਗਰੀ ਸੈਲਸੀਅਸ, ਅੰਮ੍ਰਿਤਸਰ ਦੇ ਵਿੱਚ 8.2। ਜੇਕਰ ਤੁਸੀਂ ਇਹਨਾਂ ਜ਼ਿਲ੍ਹਿਆਂ ਬਾਰੇ ਜੋ ਕਿ ਆਪਾਂ ਦੱਸਣ ਜਾ ਰਹੇ ਹਾਂ, ਜੇਕਰ ਤੁਸੀਂ ਕਿਤੇ ਵੀ ਮੌਜੂਦ ਹੋ, ਜ਼ਰੂਰ ਕਮੈਂਟ ਸੈਕਸ਼ਨ ਦੇ ਵਿੱਚ ਦੱਸੋ ਕਿ ਕਿਸ ਤਰੀਕੇ ਦਾ ਇਸ ਵੇਲੇ ਮੌਸਮ ਹੈ, ਕੀ ਭਵਿੱਖਬਾਣੀ ਸੱਚ ਹੈਗੀ ਹੈ ਮੌਸਮ ਵਿਭਾਗ ਦੀ। ਲੁਧਿਆਣਾ ਦੇ ਵਿੱਚ 7.2, ਪਟਿਆਲਾ ਦੇ ਵਿੱਚ 8.6 ਡਿਗਰੀ ਸੈਲਸੀਅਸ, ਪਠਾਨਕੋਟ ਵਿੱਚ 6.5, ਗੁਰਦਾਸਪੁਰ 7, ਫਰੀਦਕੋਟ 7.5, ਨਵਾਂ ਸ਼ਹਿਰ 7 ਡਿਗਰੀ ਸੈਲਸੀਅਸ, ਬਰਨਾਲਾ ਦੇ ਵਿੱਚ 8.7, ਫਤਿਹਗੜ੍ਹ ਸਾਹਿਬ ਦੇ ਵਿੱਚ 8, ਫਿਰੋਜ਼ਪੁਰ ਦੇ ਵਿੱਚ 9.4 ਡਿਗਰੀ ਸੈਲਸੀਅਸ, ਮੋਗਾ ਵਿੱਚ 8.1 ਡਿਗਰੀ ਸੈਲਸੀਅਸ ਤਾਪਮਾਨ ਦਰਜ ਕੀਤਾ ਗਿਆ। ਇਹ ਤਾਪਮਾਨ ਆਮ ਨਾਲੋਂ 1 ਤੋਂ 2 ਡਿਗਰੀ ਸੈਲਸੀਅਸ ਤੱਕ ਘੱਟ ਦਰਜ ਕੀਤਾ ਹੈ। ਦੱਸ ਦਈਏ ਕਿ ਪੰਜਾਬ ਦੇ ਵਿੱਚ ਪਿਛਲੇ ਕਈ ਦਿਨਾਂ ਤੋਂ ਪੈ ਰਹੀ ਸੰਘਣੀ ਧੁੰਦ ਤੇ ਜੋ ਹੈ ਅੱਤ ਦੀ ਠੰਡ ਨੇ ਆਮ ਜਨਜੀਵਨ ਪ੍ਰਭਾਵਿਤ ਕਰ ਦਿੱਤਾ। ਮੰਗਲਵਾਰ ਤੇ ਅੱਜ ਸੂਬੇ ਦੇ ਦਰਜਨ ਤੋਂ ਵੱਧ ਸ਼ਹਿਰਾਂ ਦੇ ਵਿੱਚ ਸੰਘਣੀ ਧੁੰਦ ਪਈ ਹੈ, ਜਿੱਥੇ ਦੂਰ ਤੱਕ ਦਿਖਣ ਜੋ ਹੈ ਹੱਦ 50 ਮੀਟਰ, ਯਾਨੀ ਕਿ ਵਿਜ਼ਿਬਿਲਟੀ ਸਿਰਫ 50 ਮੀਟਰ ਦੇ ਕਰੀਬ ਦਰਜ ਕੀਤੀ ਗਈ ਹੈ। ਬਹੁਤ ਹੀ ਘੱਟ ਵਿਜ਼ਿਬਿਲਟੀ ਹੋ ਗਈ ਹੈ ਧੁੰਦ ਕਾਰਨ, ਤਾਂ ਐਕਸੀਡੈਂਟ ਹੋਣ ਦੇ ਚਾਂਸਸ ਵੀ ਵੱਧਦੇ ਜਾ ਰਹੇ ਨੇ ਤੇ ਖਬਰਾਂ ਵੀ ਆ ਰਹੀਆਂ ਨੇ ਕਿ ਗੱਡੀਆਂ ਟਕਰਾ ਜਾਂਦੀਆਂ ਨੇ, ਵੱਡਾ ਭਿਆਨਕ ਹਾਦਸਾ ਹੋ ਜਾਂਦਾ ਹੈ। ਤਾਂ ਇਸ ਤੋਂ ਬਚਾਅ ਰੱਖੋ। ਮੰਗਲਵਾਰ ਨੂੰ ਸੰਘਣੀ ਧੁੰਦ ਦਾ ਅਸਰ ਅੰਮ੍ਰਿਤਸਰ, ਲੁਧਿਆਣਾ, ਪਟਿਆਲਾ, ਆਦਮਪੁਰ, ਹਲਵਾਰਾ ਅਤੇ ਬਠਿੰਡਾ ਸਣੇ ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚ ਦੇਖਣ ਨੂੰ ਮਿਲਿਆ। ਪੰਜਾਬ ਦੇ ਵਿੱਚ ਬਠਿੰਡਾ ਸ਼ਹਿਰ ਸਭ ਤੋਂ ਠੰਡਾ ਰਿਹਾ ਹੈ। ਬਠਿੰਡਾ ਦੇ ਵਿੱਚ ਘੱਟੋ ਘੱਟ ਤਾਪਮਾਨ 6.4 ਡਿਗਰੀ ਸੈਲਸੀਅਸ ਦਰਜ ਕਰ ਦਿੱਤਾ ਗਿਆ। ਤਾਂ ਮੰਗਲਵਾਰ ਦੇ ਵਿੱਚ ਜੋ ਹੈ ਸੰਘਣੀ ਧੁੰਦ ਕਾਰਨ ਦਿੱਲੀ ਹਾਈਵੇ ਅੱਡੇ ਤੋਂ ਦਰਜਨ ਦੇ ਕਰੀਬ ਉਡਾਨਾਂ ਦੇ ਰਾਹ ਤਬਦੀਲ ਕੀਤੇ ਗਏ, ਜਦਕਿ ਵੱਡੀ ਗਿਣਤੀ ਉਡਾਨਾਂ ਦੇਰੀ ਦੇ ਨਾਲ ਪੁੱਜੀਆਂ।
ਯਾਨੀ ਕਿ ਜੋ ਫਲਾਈਟਸ ਨੇ ਉਹ ਦੇਰੀ ਦੇ ਨਾਲ ਪੁੱਜੀਆਂ ਨੇ। ਉੱਧਰ ਜੰਮੂ ਕਸ਼ਮੀਰ ਵੀ ਜੋ ਹੈ ਠੰਡ ਲਗਾਤਾਰ ਵੱਧਦੀ ਜਾ ਰਹੀ ਹੈ। ਬਹੁਤੀਆਂ ਥਾਵਾਂ ਤੇ ਤਾਪਮਾਨ ਮਨਫੀ ਤੋਂ ਹੇਠਾਂ ਦਰਜ ਕੀਤਾ ਗਿਆ। ਤਾਂ ਘੁੰਮਣ ਜਾਣ ਦਾ ਪਲਾਨ ਬਣਾ ਰਹੇ ਹੋ ਤਾਂ ਇਸ ਖਬਰ ਨੂੰ ਧਿਆਨ ਨਾਲ ਸੁਣਨਾ, ਸੋਚ ਸਮਝ ਕੇ ਨਿਕਲਣਾ ਘਰੋਂ ਬਾਹਰ, ਕਿਉਂਕਿ ਧੁੰਦ ਦੇ ਕਾਰਨ ਬਹੁਤ ਲੋਕਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਤੇ ਆਪਣਾ ਖਿਆਲ ਰੱਖਣਾ ਨਾ ਭੁੱਲਣਾ। ਤੇ ਕਿੱਥੇ ਇਸ ਵੇਲੇ ਮੌਜੂਦ ਹੋ, ਕਿਸ ਤਰੀਕੇ ਦਾ ਮੌਸਮ ਹੈ, ਜ਼ਰੂਰ ਕਮੈਂਟ ਸੈਕਸ਼ਨ ਦੇ ਵਿੱਚ ਸਾਂਝਾ ਕਰਨਾ ਨਾ ਭੁੱਲਣਾ। ਇਸ ਵੇਲੇ ਕਿਹੜੀ ਜਗ੍ਹਾ ਮੌਜੂਦ ਹੋ, ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸੋ। ਘਰਾਂ ਦੇ ਵਿੱਚੋਂ ਨਿਕਲਣ ਤੋਂ ਪਹਿਲਾਂ ਸਾਵਧਾਨ ਹੋ ਜਾਓ ਤੇ ਇਸ ਅਪਡੇਟ ਨੂੰ ਸੁਣੋ, ਕਿਉਂਕਿ ਦਸੰਬਰ ਦੇ ਮਹੀਨੇ ਜਿਹੜੇ ਵੀ ਦਿਨ ਰਹਿ